ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੇ ਅੱਜ ਦੇ ਵੀਡੀਓ ਦਾ ਜੋ ਵਿਸ਼ਾ ਹੈ ਜੀ ਕੀ ਤੁਸੀਂ ਪੈਸੇ ਗਿੰਦੇ ਗਿੰਦੇ ਥੱਕ ਜਾਓਗੇ ਜਦੋਂ ਸਿਹਤ ਸਿੰਘ ਦੇਨ ਤੇ ਆ ਜਾਣ ਪੈਸਾ ਤੁਹਾਡੇ ਤੋਂ ਸੰਭਾਲਿਆ ਨਹੀਂ ਜਾਣਾ ਸਾਥ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਈ ਕੇ ਆਪਣੀ ਹਾਜੀ ਜੋ ਲਗਵਾਉਣਾ ਜੀ ਸਾਥ ਸੰਗਤ ਜੀ ਆਓ ਜੀ ਅੱਪਾ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਸਾਥ ਸੰਗਤ ਜੀ ਔਰ ਜਦੋਂ ਦੇ ਨੂੰ ਧਿਆ ਜਾਵੇ ਤੁਹਾਡੇ ਤੋਂ ਸੰਭਾਲਿਆ ਨਹੀਂ ਜਾਏਗਾ ਨੋਟਾ ਨੂੰ ਗਿੰਟੀ ਕਰਨ ਦਾ ਟਾਈਮ ਵੀ ਨਹੀਂ ਲੱਗੇਗਾ ਜਦੋਂ ਉਹ ਦੇਂਟਿਆ ਜਾਵੇ ਬੰਦੇ ਕਿੰਨ੍ਹੇ ਵਾਸਤੇ ਰੱਖਣੇ ਪੈਣੇ ਕਿ ਚੀਜ਼ ਹੋਰ ਤੁਹਾਨੂੰ ਕਿੱਤ ਵਿੱਚ ਸਚਿਆਰ ਪੜ ਨਹੀਂ ਲਿਹਾਉਣ ਟਿੰਡੀ ਉਹ ਪਤਾ ਹੈ ਕਿ ਜੇ ਮੈਂ ਝੂਠਾ ਨਾ ਬੋਲਾਂ ਤੇ ਮੇਰੇ ਘਰ ਧੰਨ ਨਹੀਂ ਆਣਾ ਜੇ ਮੈਂ ਝੂਠ ਨਾ ਬੋਲਾਂ ਕਿਰਤ ਵਿੱਚ ਮੇਰੀ ਰੋਟੀ ਨਹੀਂ ਚੱਲਣੀ ਇਹ ਇੱਕ ਚੀਜ਼ ਸਾਨੂੰ ਕਬਗੜ ਪਾਉਂਦੀ ਮਹਾਪੁਸ਼ਟੀ ਦਾਸਤੇ ਨੇ ਜਿਹੜੇ ਇਹ ਸੋਚਦੇ ਨੇ ਮੈਂ ਇਹ ਨਾ ਕਰਾਂ ਮੈਂ ਗਰੀਬ ਰਹਿ ਜਾਾਂਗਾ ਭੁਲੇਖਾ ਜੇ ਉਹ ਉਹ ਦੇਣ ਤਿਆ ਜਾਵੇ ਢੋੜੀ ਟਸੰਬਾਲਿਆ ਨਹੀਂ ਜਾਵੇਗਾ ਨੋਟਾ ਨੂੰ ਗਿਣਤੀ ਕਰਨ ਦਾ ਟਾਈਮ ਵੀ ਨਹੀਂ ਲੱਗੇਗਾ ਜੇ ਆ ਨਾ ਕਰੀਏ ਤਾਂ ਗੁਜ਼ਾਰਾ ਨਹੀਂ ਹੋਣਾ ਇਹ ਇੱਕ ਚੀਜ਼ ਸਾਨੂੰ ਮਾਟੀ ਹੈ ਸ਼ੀਰ ਸਿੰਘ ਦੇ ਸੇਵਾਦਾਨ ਨੇ ਦੱਸਿਆ ਕਿ ਇੱਕ ਬੀਬੀ ਦਾ ਸਮਾ ਪੂਰਾ ਹੋ ਗਿਆ ਤੇ ਧਰਮਰਾਜ ਨੇ ਦੇਵਦੂਤ ਨੂੰ ਜਮਰਾਜ ਦੇ ਦਮ ਦੇਵਦੂਤ ਨੂੰ ਭੇਜਿਆ ਵੀ ਜਾਓ ਬੀਬੀ ਨੂੰ ਲੈ ਕੇ ਆਓ ਜਦੋਂ ਦੇਵਦੂਤ ਆਇਆ ਤਾਂ ਉਸਨੇ ਦੇਖਿਆ ਬੀਬੀ ਬੇਹੋਸ਼ ਟੀਕੀ ਪਈ ਹੈ ਕਿਸੇ ਬਿਮਾਰੀ ਕਰਕੇ ਹੁਣ ਉਹਦੇ ਪ੍ਰਾਣ ਤੇ ਜਾਣੇ ਨੂੰ ਧਿਆਨ ਦੇਣਾ ਆਤਮਾ ਲੈ ਜਾਣੀ ਹੈ ਉਹ ਕੀ ਦੇਖਦਾ ਇਹ ਬੀਬੀ ਦੀਆਂ ਤਿੰਨ ਬੱਚੀਆਂ ਇਕੱਠੀਆਂ ਪੈਦਾ ਹੋਈਆਂ ਜੋੜਾ ਤਿੰਨਾਂ ਬੱਚਿਆਂ ਦਾ ਇਕੱਠਾ ਤੀਨੇ 6-6 ਮਹੀਨੇ ਦੀਆਂ ਬੀਬੀ ਵਿਹੋਸ਼ ਪਈ ਇੱਕ ਬੱਚੀ ਉਸ ਬੀਬੀ ਦਾ ਮਤਲਬ ਆਪਣੀ ਮਾਂ ਦਾ ਦੁੱਧ ਪੀ ਰਹੀ ਸੀ 6 ਮਹੀਨੇ ਦੀ 1 ਕਰੋੜ ਰੋ ਕੇ ਅਠੂ ਸੁੱਕੇ ਪਏ ਨੇ ਤੇ ਉਸ ਉਸੇ ਮਾਂ ਦੇ ਪੇਟ ਉੱਤੇ ਹੀ ਅੱਖ ਲੱਗੀ ਹੋਈ ਸੀ ਉਹਦੀ ਤੀਸੀ ਉਹ ਬੱਚੀ ਰੋ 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 ਰਹੀ ਸੀ ਜੰਮਦੂਤ ਕਹਿੰਦਾ ਇਸ ਬੀਬੀ ਨੂੰ ਜੇ ਮੈਂ ਲੈ ਗਿਆ ਇਸ ਦੀਆਂ ਤਿੰਨ ਬੱਚੀਆਂ 6 6 6 ਮਹੀਨੇ ਦੀਆਂ ਰੋਲ ਜਾਣੀਆਂ वापस चला गया उसने तरस आ गया धर्मराज क्या नहीं तो बहुत न्याय सी। उसतियाँ छे छे महीने दिया बच्चिया तिना का जोड़ा है एक दुध चुंघती सी एक रो रो के उसके ढेडूट ही सो गई तीजी उची उची रो रही थी धर्मराज ये अन्याय है ਜੇ ਮੇ ਉਸਤੀ ਆਤਮਾ ਲੈਉਂਦਾ ਤਾਂ ਉਸਤਿਆਂ ਬੱਚੀਆਂ ਰੁੱਲ ਜਾਣੀਆਂ ਸੀ ਧਰਮਰਾਜ ਕਹਿੰਦਾ ਤੂੰ ਹਜੇ ਰੱਬ ਦੀ ਲੀਲਾ ਨੂੰ ਨਹੀਂ ਸਮਝਿਆ ਤੇਰੀ ਸਜ਼ਾ ਹੈ ਤੈਨੂੰ ਮਾਤ ਲੋਕ ਚ ਜਨਮ ਦੇਾਂਗੇ ਜਿਸ ਦਿਨ ਤੈਨੂੰ ਗਿਆਨ ਹੋ ਜਾਵੇਗਾ ਫਿਰ ਤੂੰ ਆਏਗਾ ਫਿਰ ਉਸ ਧਰਮਰਾਜ ਦੇ ਦੇਵ ਜਾਦੂਤ ਦਾ ਜਨਮ ਹੋਇਆ ਇੱਕ ਚਿਮਿਆਰ ਦੇ ਘਰ ਜੋ ਦੂਤ ਚਮ ਦੂਤ ਤਾਂ ਸਾਲ ਦਾ ਹੋਇਆ ਤਾਂ ਉਸ ਨੂੰ ਇਸ ਨੂੰ ਜੁੱਤੀਆਂ ਬਣਾਉਣ ਦਾ ਕੰਮ ਸਿਖਾਇਆ ਦੇਵਦੂਤ ਜੀ 15 ਦਿਨਾਂ ਵਿੱਚ ਸਿੱਖ ਗਿਆ ਜੁੱਤੀਆਂ ਬਣਾਉਣੀਆਂ ਇਹੋ ਜਹੀਆਂ ਜੁੱਤੀਆਂ ਬਣਾਉਣੀਆਂ ਸਿੱਖ ਗਿਆ ਉਸ ਤਾਂ ਇਲਾਕੇ ਵਿੱਚ ਨਾਮ ਹੋ ਗਿਆ ਇੱਕ ਦਿਨ ਇੱਕ ਮਾਤਾ ਤੇ ਉਸ ਦੇ ਨਾਲ ਤਿੰਨ ਕੁੜੀਆਂ ਜੁੱਤੀਆਂ ਬਣਾਉਣ ਆਈਆਂ ਜਦੋਂ ਉਹ ਜੰਮਦੂਦ ਮੇਚਾ ਲੈ ਰਿਹਾ ਸੀ ਤਾਂ ਉਸਨੇ ਮਾਤਾ ਨੂੰ ਪੁੱਛਿਆ ਕਿ ਮਾਤਾ ਜੀ ਇਹ ਠੋਡੇ ਕੁੜੀਆਂ ਨੇ ਕਹਿੰਦੀ ਮੈਂ ਪੇਟ ਤੋਂ ਨਹੀਂ ਜੰਮੀ ਆ ਪਰ ਹੈ ਕਿਆਂ ਮੇਰੀਆਂ ਹੀ ਸੀ ਸਾਡੇ ਗਵਾਂਢ ਵਿੱਚ ਇੱਕ ਮਾਤਾ ਦੀ ਜਦੋਂ ਇਹ 6-6 ਮਹੀਨੇ ਦੀਆਂ ਸੀ ਉਸ ਟਾਈਮ ਉਸਦੇ ਸ્વાસ ਖਤਮ ਹੋ ਗਏ ਸੀ ਸਾਡੇ ਕਾਦੇ ਅੱਤ ਦਾ ਪੈਸਾ जायदाद ਸੀ ਪਰ ਸਾਡੇ ਔਲਾਦ ਨਹੀਂ ਸੀ ਇਸ ਲਈ ਇਹਨਾਂ ਨੂੰ ਅਸੀਂ ਪਾਲ ਲਿਆ ਅਤੇ ਜਿੰਨੀ ਵੀ ਜ਼ਮੀਨ जायदाद ਸੀ ਸਾਰੀ ਇਹਨਾਂ ਤਿੰਨਾਂ ਦੇ ਨਾਮ ਕਰਵਾ ਦਿੱਤੀ ਹੈ ਉਸ ਨੂੰ ਫਿਰ ਸਮਝਾਇਆ ਵਾਹ ਤੇਰਾ ਰੱਬਾ ਤੇਰੀ ਲੀਲਾ ਨਿਆਰੀ ਹੈ ਇਹਨਾਂ ਨੇ ਗਰੀਬੀ ਵਿੱਚ ਰਹਿਣਾ ਸਿੱਖ ਜੇ ਇਹਨਾਂ ਦੀ ਮਾਤਾ ਜਿਉਂਦੀ ਹੁੰਦੀ ਹੁਣ ਇਹੇ ਰਾਜ ਭੋਗ ਰਹੀਆਂ ਨੀ ਮੈਂ ਉਸ ਵੇਲੇ ਨਾ ਸਮਝ ਸਕਿਆ ਧਿਆਨ ਦੇਣਾ 1 6 6 ਮਹੀਨੇ ਦੀਆਂ ਬੱਚੀਆਂ ਅਨਾਥ ਜਿਨ੍ਹਾਂ ਦਾ ਕੋਈ ਨਹੀਂ ਸੀ ਰੱਬ ਨੇ ਉਹਨੂੰ ਵੀ ਰਾਜ ਵਰਗਾ ਸੁੱਖ ਦਿੱਤਾ ਇਸ ਲਈ ਕਿਰਤ ਵਿੱਚ ਡਟ ਕੇ ਆਪਣੇ ਘਰ ਵਾਲਿਆਂ ਨੂੰ ਕਹੋ ਕਿ ਸੱਚ ਲਿਆਓ ਜੇ ਉਸ ਨੇ ਦੇਣਾ ਛੱਪੜ ਪਾੜ ਕੇ ਹੀ ਦੇ ਦੇਣਾ ਹੈ ਜੇ ਨਹੀਂ ਦੇਣਾ ਤਾਂ ਸਾਰਾ ਕੁਝ ਇਕੱਠਾ ਹੀ ਚਲੇ ਜਾਣਾ ਸੋ ਸਾਧ ਸੰਗਤ ਜੀ ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਤੋ ਵੱਧ ਸ਼ੇਅਰ ਲਾਈਕ ਕਮੈਂਟ ਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਤੁਹਾਨੂੰ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਵਾਹਿਗੁਰੂ ਜੀ ਕਾ ਖਾਲਸਾ